ਜਿਨ੍ਹਾਂ ਨੇ ਅੱਜ ਇਹ ਸੁਨਹਿਰੀ ਮੌਕਾ ਦਿੱਤਾ ਵਾ ਕਿ ਗਰੀਬਾਂ ਦੀ ਆਵਾਜ਼ ਨੂੰ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਉਠਾ ਸਕਾਂ। ਔਰ ਅੱਜ ਜਿਹੜਾ ਵਾ ਅਸੀਂ ਆਪਣਾ ਨਾਮਜ਼ਦਗੀ ਜਿਹੜਾ ਵਾ ਕਾਗਜ਼ ਦਾਖਲ ਕਰਨ ਜਾ ਰਹੇ ਹਾਂ।
ਅੰਮ੍ਰਿਤਸਰ ਤੋਂ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਉਮੀਦਵਾਰ ਜਸਪਾਲ ਮਸੀਹ ਇੱਕ ਵੱਡੇ ਕਾਫਲੇ ਨਾਲ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਡੀਸੀ ਦਫ਼ਤਰ ਪਹੁੰਚੇ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕ ਆਪਣੀਆਂ ਗੱਡੀਆਂ, ਕਾਰਾਂ, ਟਰੈਕਟਰ, ਟਰਾਲੀਆਂ ਤੇ ਮੋਟਰਸਾਈਕਲਾਂ ਤੇ ਪਹੁੰਚੇ। ਜਸਪਾਲ ਮਸੀਹ ਦਾ ਸਭ ਨੇ ਸਮਰਥਨ ਕੀਤਾ। ਗੱਲਬਾਤ ਦੌਰਾਨ ਜਸਪਾਲ ਮਸੀਹ ਨੇ ਦੱਸਿਆ ਕਿ ਅਗਰ ਲੋਕ ਉਹਨਾਂ ਨੂੰ ਵੱਡੀ ਜਿੱਤ ਨਾਲ ਮੌਕਾ ਦਿੰਦੇ ਹਨ ਤਾਂ ਉਹ ਦੇਸ਼ ਦੇ ਵਿਕਾਸ ਲਈ ਵੱਡੇ ਉਪਰਾਲੇ ਕਰਨਗੇ ਅਤੇ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਸ਼ਹਿਰ ਬਣਾਉਣਗੇ। ਗਰੀਬ ਲੋਕਾਂ ਦੀ ਆਵਾਜ਼ ਨੂੰ ਲੋਕ ਸਭਾ ਵਿੱਚ ਉਠਾਉਣਗੇ।
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ। ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ।
ਕਾਕੇ, ਓ ਕਾਕੇ, ਸਾਈਡ ਤੇ ਦਿਓ ਫੋਟੋ। ਹਾਂ, ਹੋ ਜਾ ਫੋਟੋ।
ਬੇਨਤੀ ਹੈ ਕਿ ਆਹ ਗੱਡੀ ਸਾਡੀ ਅੱਗੇ ਜਾ ਰਹੀ ਹੈ।
ਜਿੰਦਾਬਾਦ। ਨੈਸ਼ਨਲ ਲੋਕ ਸੇਵਾ ਪਾਰਟੀ। ਵੀਰ ਜੀ, ਗੱਡੀ ਅੱਗੇ ਲਿਆਓ।
ਆਪਣੀਆਂ ਸਾਰੀਆਂ ਗੱਡੀਆਂ ਪਿੱਛੇ ਰਹਿ ਗਈਆਂ।
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ। ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ। ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਅੱਜ ਅਸੀਂ ਖੜੇ ਹਾਂ ਇਸ ਜਗ੍ਹਾ ਦੇ ਉੱਤੇ ਸੀ ਡਿਵੀਜ਼ਨ ਥਾਣੇ ਦੇ ਕੋਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਸੋ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਅੱਜ ਦੇ ਦਿਨ ਵਿੱਚ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਜੋ ਉਮੀਦਵਾਰ ਨੇ ਜਸਪਾਲ ਮਸੀਹ, ਜਿਨ੍ਹਾਂ ਦੇ ਵੱਲੋਂ ਜੋ ਕਿ ਅੱਜ ਦੇ ਦਿਨ ਜੋ ਨਾਮਜ਼ਦਗੀ ਦਾਖਲ ਕਰਨ ਜਾ ਰਹੇ ਨੇ, ਫਾਰਮ ਭਰਨ ਜਾ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਕ ਹਜੂਮ ਜਿਹੜਾ ਤੁਸੀਂ ਇਸ ਜਗ੍ਹਾ ਦੇ ਉੱਤੇ ਹਜੂਮ ਜਿਹੜਾ ਤੁਸੀਂ ਦੇਖ ਸਕਦੇ ਹੋ, ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨਾਂ ਦੇ ਨਾਲ ਮਿਲ ਕੇ ਹੋਰ ਵੀ ਅਨਿਆ ਭਾਈਚਾਰਾ ਜਿੰਨਾ ਵੀ ਆ ਇਸ ਜਗ੍ਹਾ ਦੇ ਉੱਤੇ ਮੌਜੂਦ ਆ। ਇੱਕ ਵੱਡੇ ਹਜੂਮ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਗੱਲਬਾਤ ਕਰਨੀ ਚਾਹਾਂਗੇ, ਅੱਜ ਦੇ ਦਿਨ ਸਾਡੇ ਵਿੱਚ ਨੇ ਪ੍ਰਧਾਨ ਜਸਪਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਪ੍ਰਧਾਨ ਜੀ ਤੁਹਾਡਾ Sach Di Awaaz Channel 'ਚ।
ਧੰਨਵਾਦ ਜੀ ਨਵਜੋਤ ਜੀ, ਸੱਚ ਦੀ ਆਵਾਜ਼ ਦਾ ਧੰਨਵਾਦ ਕਰ ਰਹੇ ਜੋ। ਅਸੀਂ ਬਹੁਤ
ਗੱਲਬਾਤ ਕਰਨੀ ਚਾਹਾਂਗੇ ਕਿ ਅੱਜ ਦੇ ਦਿਨ ਇੱਕ ਭਾਰੀ ਇਕੱਠ ਦੇ ਨਾਲ, ਵੱਡੇ ਹਜੂਮ ਦੇ ਨਾਲ ਤੁਸੀਂ ਅੱਜ ਨਾਮਜ਼ਦਗੀ ਦਾਖਲ ਦੇ ਫਾਰਮ ਭਰਨ ਜਾ ਰਹੇ ਹੋ, ਕਿਵੇਂ ਵੇਖਦੇ ਹੋ?
ਮੈਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਵਾਂ, ਉਸ ਪਿਤਾ ਪਰਮੇਸ਼ਰ ਦਾ, ਜਿਨ੍ਹਾਂ ਨੇ ਅੱਜ ਇਸ ਸੁਨਹਿਰੀ ਮੌਕਾ ਦਿੱਤਾ ਵਾ ਕਿ ਗਰੀਬਾਂ ਦੀ ਆਵਾਜ਼ ਨੂੰ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਉਠਾ ਸਕਾਂ। ਔਰ ਜੋ ਬੀਤੇ ਸਮੇਂ ਦੇ ਵਿੱਚ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਗਠਨ ਕੀਤਾ ਗਿਆ ਵਾ, ਉਹਦੇ ਤਹਿਤ ਦਾਸ ਨੂੰ ਜੋ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਇਆ ਗਿਆ ਵਾ ਔਰ ਦਾਸ ਕੌਮੀ ਜਨਰਲ ਸਕੱਤਰ ਆ ਪਾਰਟੀ ਦਾ। ਔਰ ਅੱਜ ਜਿਹੜਾ ਵਾ ਅਸੀਂ ਆਪਣਾ ਨਾਮਜ਼ਦਗੀ ਜਿਹੜਾ ਵਾ ਕਾਗਜ਼ ਦਾਖਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜਾ ਗੱਡੀਆਂ ਮੋਟਰਸਾਈਕਲਾਂ ਤੇ ਜਿਹੜੇ ਆ ਉਹ ਜਿਹੜੀਆਂ ਵੱਡੀ ਗਿਣਤੀ 'ਚ ਸਾਡਾ ਮਸੀਹ ਭਾਈਚਾਰਾ, ਦਲਿਤ ਭਾਈਚਾਰਾ, ਬੀਸੀ ਭਾਈਚਾਰਾ, ਸਰਵ ਸਮਾਜ, ਹਰ ਜਾਤੀ ਦਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਪਹੁੰਚੇ ਆ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਔਰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਲੋਕ ਜਿਹੜੇ ਆ ਬਹੁਤ ਜ਼ਿਆਦਾ ਦੁਖੀ ਆ ਇਹਨਾਂ ਰਵਾਇਤੀ ਪਾਰਟੀਆਂ ਤੋਂ, ਜਿਨ੍ਹਾਂ ਨੇ 75 ਸਾਲਾਂ 'ਚ ਸਭ ਤੋਂ ਜ਼ਿਆਦਾ ਰਾਜ ਕੀਤਾ ਔਰ ਪੰਜਾਬ ਦੇ ਲੋਕਾਂ ਨੂੰ, ਗਰੀਬਾਂ ਨੂੰ ਲੁੱਟਿਆ ਤੇ ਕੁੱਟਿਆ। ਹਮੇਸ਼ਾ ਜਿਹੜਾ ਇਹਨਾਂ ਨੇ ਦਲਿਤ ਭਾਈਚਾਰੇ ਨਾਲ, ਘੱਟ ਗਿਣਤੀਆਂ ਨਾਲ ਔਰ ਬੈਕਵਰਡ ਭਾਈਚਾਰੇ ਨਾਲ, ਸਰਵ ਸਮਾਜ ਦੇ ਗਰੀਬਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਵਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਵਿਸ਼ਵਾਸ ਦਿਵਾਉਣਾ ਵਾਂ, ਅੰਮ੍ਰਿਤਸਰ ਦੀ ਜਨਤਾ ਨੂੰ ਅਪੀਲ ਕਰਦਾ ਮੈਂ, ਅਗਰ ਤੁਸੀਂ ਮੈਨੂੰ ਜਿਤਾ ਕੇ ਭੇਜਦੇ ਜੋ ਤੇ ਜਿਹੜਾ ਵਿਕਾਸ ਦੇ ਕੰਮ ਆ ਉਹ ਪਹਿਲ ਦੇ ਆਧਾਰ ਤੇ ਹੋਣਗੇ। ਨਸ਼ਾ ਜਿਹੜਾ ਇੱਕ ਬਹੁਤ ਵੱਡਾ ਮੁੱਦਾ ਵਾ ਪੰਜਾਬ ਦੇ ਵਿੱਚ, ਅੱਜ ਦਿਨ ਜਿਹੜੇ ਸਾਡੇ ਨੌਜਵਾਨ ਮਰ ਰਹੇ ਆ, ਮਾਵਾਂ ਦੀਆਂ ਕੁੱਖਾਂ ਜਿਹੜੀਆਂ ਉੱਜੜ ਰਹੀਆਂ ਵਾ, ਭੈਣਾਂ ਦੇ ਸੁਹਾਗ ਜਿਹੜੇ ਉੱਜੜਦੇ ਪਏ ਆ, ਉਹਨੂੰ ਖਤਮ ਕਰਾਂਗੇ। ਔਰ ਪਹਿਲ ਦੇ ਆਧਾਰ ਤੇ ਜਿਹੜਾ ਵਾ ਉਹ ਅਸੀਂ ਗਰੀਬਾਂ ਦਾ ਵਿਕਾਸ ਕਰਾਂਗੇ, ਹਰ ਤਰ੍ਹਾਂ ਦਾ ਹਰ ਖੇਤਰ ਦੇ ਵਿੱਚ ਜਿਹੜਾ ਵਾ ਵਿਕਾਸ ਕੀਤਾ ਜਾਵੇਗਾ। ਅੱਜ ਮੇਰੇ ਨਾਲ ਵੱਡੀ ਗਿਣਤੀ ਦੇ ਵਿੱਚ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਬਿਸ਼ਪ ਉਲਫਤ ਰਾਜ ਜੀ, ਬਿਸ਼ਪ ਅਸ਼ੋਕ ਰਵੀ ਜੀ ਔਰ ਬਿਸ਼ਪ ਸਾਡੇ ਲਾਲ ਮਸੀਹ ਜੀ ਔਰ ਬਿਸ਼ਪ ਉਲਫਤ ਰਾਜ ਜੀ, ਜੋ Christian Peace Council of India ਦਾ ਚੇਅਰਮੈਨ ਹੈ, ਆਪਣੇ ਵੱਡੀ ਗਿਣਤੀ ਨਾਲ ਸੈਂਕੜੇ ਪਾਸਟਰ ਦੀ ਜਿਹੜੀ ਆ ਹਾਜ਼ਰੀਆਂ 'ਚ ਪਹੁੰਚੇ। ਸਾਰੇ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਪਾਸਟਰ ਸਟੀਫਨ ਜੀ, ਪਾਸਟਰ ਦੇਸਰਾਜ ਜੀ, ਹੋਰ ਵੀ ਪਾਸਟਰ ਹਰਚੰਦ ਜੀ, ਪਾਸਟਰ ਗੁਲਜ਼ਾਰ ਜੀ ਔਰ ਮੇਰੇ ਜੋ ਕ੍ਰਿਸਚਨ ਲੀਡਰ ਆ ਉਚੇਚੇ ਤੌਰ ਤੇ ਪਹੁੰਚੇ ਆ, ਜਾਰਜ ਗਿੱਲ ਜੀ, ਜੋ ਬੜੇ ਜੋਸ਼ੀਲੇ ਲੀਡਰ ਆ, ਜਿਹੜੇ ਜਾਰਜ ਗਿੱਲ ਜੀ ਵੱਡੀ ਗਿਣਤੀ 'ਚ ਪਹੁੰਚੇ। ਅੱਜ ਤੁਸੀਂ ਵੇਖ ਲਓ, ਇਹ ਵੱਡਾ ਹਜੂਮ, ਵੱਡਾ ਇਕੱਠ ਇਹ ਦਰਸਾ ਰਿਹਾ ਵਾ ਕਿ ਲੋਕ ਜਿਹੜਾ ਇਹਨਾਂ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ ਆ, ਹੁਣ ਇਹਨਾਂ ਤੋਂ ਜਿਹੜਾ ਆਪਣਾ ਹਿਸਾਬ ਜਿਹੜਾ ਪੂਰਾ ਕਰਨਾ ਚਾਹੁੰਦੇ ਆ। ਜੋ 75 ਸਾਲਾਂ 'ਚ ਨਹੀਂ ਹੋਇਆ, ਉਹ ਨਵੀਂ ਸ਼ੁਰੂਆਤ ਕਰੇਗੀ ਲੋਕ ਸੇਵਾ ਪਾਰਟੀ। ਔਰ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਮੇਰਾ ਸਾਥ ਦਿਓ ਔਰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੋ। ਤੁਹਾਡੀ ਆਵਾਜ਼ ਲੋਕ ਸਭਾ 'ਚ ਬੈਠ ਕੇ ਮੈਂ ਬੁਲੰਦ ਕਰਾਂਗਾ। ਧੰਨਵਾਦ।
ਅੱਛਾ ਪ੍ਰਧਾਨ ਜੀ, ਜਿੱਥੇ
ਲੋਕ ਸਭਾ ਪਾਰਟੀ।
ਜਿੱਥੇ ਜਿੱਥੇ ਪ੍ਰਧਾਨ ਜੀ ਆ ਵੱਡਾ ਇੱਕ ਹਜੂਮ ਅੱਜ ਤੁਹਾਡੇ ਨਾਲ ਜਿਹੜਾ ਫਾਰਮ ਭਰਨ ਜਾ ਰਿਹਾ ਆ ਨਾਮਜ਼ਦਗੀ ਦਾਖਲ ਕਰਵਾਉਣ ਦੇ, ਉੱਥੇ ਹੀ ਜਿਵੇਂ ਇੱਕ ਸਾਰੇ ਭਾਰੀ ਗਿਣਤੀ ਵਿੱਚ ਇਹਨਾਂ ਨੇ ਤੁਹਾਡਾ ਸਾਥ ਦਿੱਤਾ ਆ, ਤੇ ਪਰਿਵਾਰ ਵੱਲੋਂ ਗੱਲ ਕਰੀਏ, ਪਰਿਵਾਰ ਦਾ ਤੁਹਾਡੇ ਨਾਲ ਕਿਵੇਂ ਦਾ ਸਹਿਯੋਗ ਰਿਹਾ?
ਮੇਰੇ ਪਰਿਵਾਰ ਦਾ ਪੂਰਾ ਸਹਿਯੋਗ ਆ। ਮੇਰੇ ਪਰਿਵਾਰ ਦਾ, ਮੇਰੇ ਮੁਹੱਲੇ ਵਾਸੀਆਂ ਦਾ, ਭੈਣ ਭਰਾਵਾਂ ਦਾ, ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਆ, ਕਿਉਂਕਿ ਪਰਿਵਾਰ ਵੱਲੋਂ ਹੀ ਜੇ ਕਿ ਜਿਹੜੀ ਹਮਾਇਤ ਮਿਲੇ ਤਾਂ ਫਿਰ ਬੰਦਾ ਅੱਗੇ ਕੰਮ ਕਰ ਸਕਦਾ।
ਜੀ ਜੀ ਬਿਲਕੁਲ।
ਪਰਿਵਾਰ ਦੀ ਪੂਰੀ ਹਮਾਇਤ ਆ, ਹਰ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ।
ਔਰ ਜਿਹੜੇ ਜੇ ਤੁਸੀਂ ਤੁਹਾਡੇ ਆਪੋਜ਼ਿਟ ਬਹੁਤ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਖੜੇ ਨੇ, ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਉਹਨਾਂ ਪਾਰਟੀਆਂ ਨੇ ਲੰਬੇ ਸਿਰ ਤੋਂ ਜਿਹੜਾ ਪੰਜਾਬ ਤੇ ਦੇਸ਼ ਤੇ ਰਾਜ ਕੀਤਾ, ਪਰ ਪੰਜਾਬ ਤੇ ਦੇਖੋ ਸਰੇਆਮ ਕਤਲੇਆਮ ਹੋ ਰਹੇ ਆ, ਨੌਜਵਾਨਾਂ ਦੇ ਮਰਡਰ ਹੋ ਰਹੇ ਆ, ਐਨਕਾਊਂਟਰ ਜਿਹੜੇ ਹੋ ਰਹੇ ਆ ਔਰ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਵਿਗੜੀ ਹੋਈ ਆ। ਸਰਕਾਰ ਨਾਂ ਦੀ ਜਿਹੜੀ ਕੋਈ ਚੀਜ਼ ਨਹੀਂ ਆ। ਨਸ਼ੇ ਵੇਖ ਲਓ ਆਮ ਆ। ਜਿਹੜਾ ਆਟਾ ਦਾਲ ਸਕੀਮ ਸੀ, ਉਹ ਵੀ ਜਿਹੜੇ ਆ ਗਰੀਬ ਲੋਕਾਂ ਦੇ ਸਹੀ ਜਗ੍ਹਾ ਤੇ ਸਕੀਮਾਂ ਦਾ ਜਿਹੜਾ ਨਹੀਂ ਇਸਤੇਮਾਲ ਕੀਤਾ ਜਾ ਰਿਹਾ, ਉਹ ਵੀ ਧਨਾਢ ਲੋਕਾਂ ਕੋਲ ਜਿਹੜਾ ਜਾ ਰਿਹਾ ਵਾ।
ਕੀ ਏਜੰਡਾ ਆ ਤੁਹਾਡਾ? ਅਗਰ ਤੁਸੀਂ ਜਿੱਤਦੇ ਹੋ ਤੇ ਆਵਾਮ ਦੇ ਲਈ, ਆਮ ਜਨਤਾ ਦੇ ਲਈ ਕੀ ਕਰੋਗੇ?
ਹਰ ਖੇਤਰ ਤੇ ਜਿਹੜਾ ਪਹਿਲ ਦੇ ਆਧਾਰ ਤੇ ਵਿਕਾਸ ਕੀਤਾ ਜਾਏਗਾ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਉਹ ਮੈਡੀਕਲ ਦੀ ਗੱਲ ਹੋਵੇ, ਚਾਹੇ ਉਹ ਆਰਥਿਕ ਤੌਰ ਤੇ ਇਹਨਾਂ ਨੂੰ ਉੱਚਾ ਚੁੱਕਣ ਦੀ ਗੱਲ ਹੋਵੇ ਔਰ ਚਾਹੇ ਸਾਡੇ ਅੰਮ੍ਰਿਤਸਰ ਜਿਹੜੀ ਆ ਇੱਕ ਗੁਰੂ ਨਗਰੀ ਆ, ਇਹ ਗ੍ਰੀਨ ਸਿਟੀ ਵਜੋਂ ਜਿਹੜੀ ਆ ਇਹਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਬਣਾਵਾਂਗੇ। ਔਰ ਇੱਥੇ ਕੋਈ ਡੰਪ ਦੀਆਂ ਗੱਲਾਂ ਵਾ, ਬੜੀਆਂ ਪਾਰਟੀਆਂ ਨੇ ਲਾਰੇ ਲਾਏ ਆ। ਕੱਲ੍ਹ ਪਰਸੋਂ ਵੀ ਸਾਡੇ ਲਾਗੇ ਜਿੱਥੇ ਮੇਰੇ ਨਾਲ ਡੰਪ ਵਾ, ਬਹੁਤ ਸਾਰੇ ਲੋਕ ਬਿਮਾਰੀ ਨਾਲ ਮਰ ਗਏ ਆ ਜਦੋਂ ਉੱਥੇ ਅੱਗ ਲੱਗ ਜਾਂਦੀ ਹੈ। ਇਹ ਪਹਿਲ ਦੇ ਆਧਾਰ ਤੇ ਇਹ ਚੀਜ਼ਾਂ ਨੂੰ ਖਤਮ ਕੀਤਾ ਜਾਵੇਗਾ।
ਸਮਾਜ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਸਮਾਜ ਨੂੰ ਇਹੋ ਬੇਨਤੀ ਕਰਦਾ ਵਾਂ ਦਾਸ ਕਿ ਇੱਕ ਮੌਕਾ ਆਪਾਂ ਕਾਂਗਰਸ ਨੂੰ ਵੀ ਦਿੱਤਾ, ਅਕਾਲੀ ਦਲ ਨੂੰ ਵੀ ਦਿੱਤਾ, ਬੀਜੇਪੀ ਨੂੰ ਵੀ ਦਿੱਤਾ ਔਰ ਹੋਰ ਵੀ ਪਾਰਟੀਆਂ ਨੂੰ ਦਿੱਤਾ। ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਇੱਕ ਨਵੀਂ ਪਾਰਟੀ ਆ, ਜਿਹਦਾ ਜਨਮ ਹੋਏ ਨੂੰ ਇੱਕ ਮਹੀਨਾ ਹੋਇਆ ਔਰ ਇੱਕ ਮਹੀਨੇ ਦੇ ਵਿੱਚ ਹੀ ਸਾਡਾ ਆਪਣਾ ਝੰਡਾ ਡੰਡਾ ਸਭ ਤਿਆਰ ਆ ਔਰ ਲੋਕ ਜਿਹੜੇ ਆ ਉਤਾਵਲੇ ਆ, ਲੋਕ ਉਤਾਵਲੇ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਨੂੰ ਜਿਤਾਉਣ ਦੇ ਲਈ ਉਤਾਵਲੇ ਆ। ਬਹੁਤ ਇਹ ਵੋਟਾਂ ਵਾਲੇ ਦਿਨ ਦਾ ਇੰਤਜ਼ਾਰ ਕਰ ਰਹੇ ਆ ਔਰ ਵੱਡੀ ਗਿਣਤੀ ਨਾਲ ਜਿਹੜਾ ਇੱਥੋਂ ਦਾਸ ਜਿਹੜਾ ਜਿੱਤੂਗਾ।
ਔਰ ਧੰਨਵਾਦ ਜੀ। ਇਹ ਸਨ ਸਾਡੇ ਵਿੱਚ ਪ੍ਰਧਾਨ ਜਸਪਾਲ ਜੀ, ਜੋ ਕਿ ਅੱਜ ਦੇ ਦਿਨ ਨਾਮਜ਼ਦਗੀ ਦਾਖਲ ਦੇ ਫਾਰਮ ਭਰਨ ਜਾ ਰਹੇ ਨੇ ਔਰ ਸਾਰੀਆਂ ਹੀ ਪਾਰਟੀਆਂ ਦੇ ਵਾਂਗ ਉਹ ਵੀ ਉਮੀਦਵਾਰ ਦੇ ਤੌਰ ਤੇ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਵਿੱਚ ਬਤੌਰ ਅੰਮ੍ਰਿਤਸਰ ਤੋਂ ਚੋਣ ਜਿਹੜੀ ਆ ਉਹ ਲੜਨ ਜਾ ਰਹੇ ਨੇ। ਔਰ ਸਾਡੇ ਵਿੱਚ ਹੋਰ ਵੀ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੇ ਜੋ ਪਾਸਟਰ ਸਾਹਿਬਾਨ ਨੇ, ਬਿਸ਼ਪ ਸਾਹਿਬਾਨ ਨੇ, ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਸਾਡੇ ਵਿੱਚ ਨੇ ਬਿਸ਼ਪ ਉਲਫਤ ਰਾਜ ਜੀ। ਬਿਸ਼ਪ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਆ ਤੁਹਾਡਾ।
ਜੈ ਮਸੀਹ ਕੀ, ਜੈ ਮਸੀਹ ਸਾਰਿਆਂ ਨੂੰ।
ਗੱਲਬਾਤ ਕਰਨੀ ਚਾਹਾਂਗੇ ਕਿ ਜਿਵੇਂ ਕਿ ਇੱਕ ਮਸੀਹ ਕਮਿਊਨਿਟੀ ਦੇ ਜੋ ਜਸਪਾਲ, ਪ੍ਰਧਾਨ ਜਸਪਾਲ ਜੀ ਨੇ, ਉਹ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ ਬਤੌਰ ਉਮੀਦਵਾਰ ਜਿਹੜੇ ਚੋਣ ਲੜਨ ਜਾ ਰਹੇ ਨੇ, ਕਿਵੇਂ ਵੇਖਦੇ ਹੋ?
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਉਪਰਾਲਾ ਹੈ। ਸਾਡੀ ਦੁਆ, ਸਾਡੀ ਪ੍ਰਾਰਥਨਾ, ਸਾਡਾ ਸਹਿਯੋਗ ਇਹਨਾਂ ਦੇ ਨਾਲ ਆ ਔਰ ਕ੍ਰਿਸਚੀਅਨ ਪੀਸ ਕੌਂਸਲ ਇੰਡੀਆ ਵੱਲੋਂ ਸਾਰੇ ਹਲਕਾ ਸਾਡੇ ਚਰਚ 'ਚ ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ।
ਔਰ ਅਗਰ ਮਸੀਹ ਭਾਈਚਾਰੇ ਦੀ ਗੱਲ ਕਰੀਏ ਜਾਂ ਹੋਰ ਸਮਾਜ, ਸਰਵ ਸਮਾਜ ਦੀ ਗੱਲ ਕਰੀਏ, ਦਲਿਤ ਭਾਈਚਾਰੇ ਦੀ ਗੱਲ ਕਰੀਏ, ਤੇ ਕਿਵੇਂ ਉਹਨਾਂ ਦਾ ਸਹਿਯੋਗ ਕਿੱਦਾਂ ਦਾ ਮਿਲ ਰਿਹਾ ਹੈ?
ਬਿਲਕੁਲ ਸਾਡੇ ਨਾਲ ਸਾਰੇ ਸਹਿਯੋਗ ਕਰਦੇ ਆ, ਅਸੀਂ ਉਹਨਾਂ ਦੀ ਮਦਦ ਕਰਦੇ ਆ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਜਸਪਾਲ ਮਸੀਹ ਨੂੰ ਜਿਤਾਓ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਸਹਿਯੋਗ ਦਿਓ। ਹਰ ਤਰ੍ਹਾਂ ਦਾ ਸਹਿਯੋਗ ਸਾਡਾ ਨਾਲ ਆ ਉਹਨਾਂ ਦੇ ਤੇ ਉਹ ਵੀ ਸਾਨੂੰ ਜਸਪਾਲ ਮਸੀਹ ਨੂੰ ਸਹਿਯੋਗ ਦੇਣਗੇ।
ਤੁਹਾਨੂੰ ਲੱਗਦਾ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੇ ਉਹ ਕੰਮ ਨਹੀਂ ਕੀਤੇ ਜਿਹੜੇ ਹੁਣ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਰਨਾ ਪਿਆ?
ਬਿਲਕੁਲ ਸੁਭਾਵਿਕ ਹੀ ਹੈ, ਤਦੇ ਤੇ ਜਸਪਾਲ ਮਸੀਹ ਵਰਗੇ ਯੋਧੇ ਨੇ ਉਪਰਾਲਾ ਕੀਤਾ ਆ, ਕਿਉਂਕਿ ਉਹਨਾਂ ਰਵਾਇਤੀ ਪਾਰਟੀਆਂ ਨੇ ਉਹ ਕੰਮ ਨਹੀਂ ਕੀਤੇ ਜਿਹੜੇ ਕਿ ਆਮ ਪਬਲਿਕ ਨੂੰ ਚਾਹੀਦੇ ਸੀ।
ਕੀ ਮੈਸੇਜ ਦੇਣਾ ਚਾਹੋਗੇ ਆਮ ਜਨਤਾ ਨੂੰ?
ਮੈਂ ਇਹੀ ਬੇਨਤੀ ਕਰਨੀ ਚਾਹਾਂਗਾ, ਅਪੀਲ ਕਰਨੀ ਚਾਹਾਂਗਾ ਕਿ ਜਸਪਾਲ ਮਸੀਹ ਨੂੰ ਵੱਧ ਚੜ੍ਹ ਕੇ ਵੋਟਾਂ ਪਾਓ, ਇਹਨੂੰ ਜਿਤਾਓ ਤਾਂ ਕਿ ਆਪਣੇ ਖਾਸ ਕਰਕੇ ਮਸੀਹ ਭਾਈਚਾਰੇ ਦੀ ਆਵਾਜ਼ ਜਿਹੜੀ ਆ ਸੈਂਟਰ 'ਚ ਬੁਲੰਦ ਕਰ ਸਕੇ।
ਧੰਨਵਾਦ ਜੀ। ਸੋ ਇਹ ਸਨ ਸਾਡੇ ਵਿੱਚ ਬਿਸ਼ਪ ਉਲਫਤ ਰਾਜ ਜੀ। ਹੋਰ ਵੀ ਬਹੁਤ ਸਾਰਿਆਂ ਨਾਲ ਗੱਲਬਾਤ ਕਰਨੀ ਚਾਹਾਂਗੇ। ਸਾਡੇ ਵਿੱਚ ਬਿਸ਼ਪ ਲਾਲ ਮਸੀਹ ਜੀ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਗੱਲਬਾਤ ਕਰਨੀ ਚਾਹਾਂਗੇ। ਬਿਸ਼ਪ ਸਾਹਿਬ, ਕੀ ਕਿਵੇਂ ਵੇਖਦੇ ਹੋ ਅੱਜ ਤੁਹਾਡੀ ਕਮਿਊਨਿਟੀ ਦੇ ਜੋ ਪ੍ਰਧਾਨ ਜਸਪਾਲ ਜੀ ਨੇ ਉਹ ਅੱਜ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ ਔਰ ਨਾਮਜ਼ਦਗੀ ਦੇ ਦਾਖਲ ਦੇ ਫਾਰਮ ਭਰਨ ਜਾ ਰਹੇ ਨੇ, ਕਿਵੇਂ ਵੇਖਦੇ ਹੋ?
ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਮਸੀਹ ਦੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਬਹੁਤ ਸਮਾਂ ਹੋ ਗਿਆ, ਸਮੇਂ ਸਮੇਂ ਦੀਆਂ ਪਾਰਟੀਆਂ ਆਉਂਦੀਆਂ ਰਹੀਆਂ, ਸਰਕਾਰਾਂ ਆਉਂਦੀਆਂ ਰਹੀਆਂ, ਪਰ ਅੱਜ ਤੱਕ ਇਹ ਸਾਨੂੰ ਕਿਉਂ ਉਪਰਾਲਾ ਕਰਨਾ ਪਿਆ?
ਗੱਡੀਆਂ ਆਈਆਂ ਨੇ ਆ ਫੋਰ
ਇਸ ਕਰਕੇ ਕਰਨਾ ਪਿਆ ਕਿ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੈਮਰਾ ਚੱਲ।
ਅੱਜ ਅਸੀਂ ਇਸ ਵਸੀਲੇ ਦੇ ਨਾਲ ਸਾਡੇ ਪ੍ਰਧਾਨ ਜਸਪਾਲ ਜੀ, ਲੋਕ ਸਭਾ ਪਾਰਟੀ ਅਸੀਂ ਲੈ ਕੇ ਚੱਲੇ ਹਾਂ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੀ ਪਬਲਿਕ ਨੂੰ ਕਿ ਵੱਧ ਚੜ੍ਹ ਕੇ ਤੁਸੀਂ ਵੋਟਾਂ ਪਾ ਕੇ ਜਸਪਾਲ ਜੀ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਜਾ ਕੇ ਤੇ ਆਪਣੇ ਜਿਹੜੇ ਹੱਕ ਆ, ਸਾਨੂੰ ਵਿਸ਼ਵਾਸ ਹੀ ਦਿਵਾਉਂਦੇ ਕਿ ਸਾਡੇ ਹੱਕ ਸਾਨੂੰ ਮਿਲਣਗੇ।
ਬਹੁਤ ਬਹੁਤ ਧੰਨਵਾਦ, thank you ਜੀ। ਪ੍ਰਧਾਨ ਜਸਪਾਲ ਜੀ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਕਿਵੇਂ ਵੇਖਦੇ ਹੋ?
ਸਭ ਤੋਂ ਪਹਿਲਾਂ ਸਭ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਜੈ ਮਸੀਹ ਦੀ। ਔਰ ਅੱਜ ਬੜੀ ਖੁਸ਼ੀ ਦੀ ਲਹਿਰ ਆ ਮਸੀਹ ਭਾਈਚਾਰੇ, ਔਰ ਚਾਹੇ ਕੋਈ ਵੀ ਭਾਈਚਾਰਾ, ਵਾਲਮੀਕ ਭਾਈਚਾਰਾ ਆ, ਵਾਲਮੀਕ ਮਜਬੀ ਸਿੰਘ ਭਾਈਚਾਰਾ ਔਰ ਸਾਰੇ ਸਰਬ ਸਮਾਜ ਨੂੰ ਅਜੇ ਖੁਸ਼ੀ ਦੀ ਲਹਿਰ ਆ ਕਿ ਸਾਡੇ ਵਿੱਚੋਂ ਇੱਕ ਬੰਦਾ ਉੱਠ ਕੇ ਜਸਪਾਲ ਮਸੀਹ ਨੈਸ਼ਨਲ ਲੋਕ ਸੇਵਾ ਵੱਲੋਂ, ਪਾਰਟੀ ਵੱਲੋਂ ਅੱਜ ਲੋਕ ਸਭਾ 'ਚ ਕਾਗਜ਼ ਦਾਖਲ ਕਰਨ ਜਾ ਰਿਹਾ ਔਰ ਸਾਨੂੰ ਇਹ ਬਹੁਤ ਖੁਸ਼ੀ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ, ਅਪੀਲ ਕਰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਕਿ ਇਹ ਵੋਟਾਂ ਇਸ ਵੇਲੇ ਸਾਨੂੰ ਮੌਕਾ ਮਿਲਿਆ ਆ। 75 ਸਾਲ ਰਵਾਇਤੀ ਪਾਰਟੀਆਂ ਨੇ ਸਾਨੂੰ ਕੁੱਟਿਆ, ਮਾਰਿਆ ਤੇ ਬਹੁਤ ਬੁਰੇ ਹਾਲਾਤ ਕੀਤੇ ਆ, ਸਾਡੇ ਹੱਕ ਨਹੀਂ ਮਿਲਦੇ। ਅੱਜ ਸਾਨੂੰ ਇਹ ਮੌਕਾ ਮਿਲ ਗਿਆ ਕਿ ਸਾਡੀ ਆਵਾਜ਼ ਉਠਾਉਣ ਲਈ ਜਸਪਾਲ ਮਸੀਹ ਜੀ ਖੜੇ ਹੋਏ ਆ।
ਜਗ੍ਹਾ ਤੇ ਪਹੁੰਚਿਆ, ਅਸੀਂ ਵੱਖ-ਵੱਖ ਜਾਣਿਆਂ ਦੇ ਤੁਹਾਨੂੰ ਵਿਊ ਦਿਖਾ ਰਹੇ ਹਾਂ ਔਰ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਸਰ, Sach Di Awaaz Channel 'ਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਸਵਾਗਤ ਕਰਦੇ ਹਾਂ
ਧੰਨਵਾਦ ਜੀ ਭਰਾ ਦਾ ਜੀ, ਬਹੁਤ ਬਹੁਤ ਧੰਨਵਾਦ ਜੀ।
ਦਰਵਾਲੀ ਗੇਟ ਹੀ ਆ ਤੁਹਾਡੀ, ਸਾਰਿਆਂ ਵੇਟ ਕਿੱਦਾਂ ਤੁਰ ਪਏ ਇਕੱਲੇ ਯਾਰ, ਜਦੋਂ ਲੋਕ ਨਹੀਂ ਹੋਣਗੇ।
ਮੈਂ ਬਟਾਲੇ ਤੋਂ ਪ੍ਰਧਾਨ ਨੈਸ਼ਨਲ ਫਰੰਟ ਦਾ ਆਪਣੇ ਜਾਣੀ ਕਿ ਮਸੀਹ ਭਾਈਚਾਰੇ ਵੱਲੋਂ
ਕੋਈ ਨਾ, ਤੁਸੀਂ ਪਹਿਲੇ ਦਿਨ ਤੋਂ
ਜੀ।
ਕਾਫੀ ਸਮੇਂ ਤੋਂ ਆਪਾਂ ਸੰਘਰਸ਼ ਕਰ ਰਹੇ ਹਾਂ ਮਸੀਹ ਭਾਈਚਾਰੇ ਦੇ ਮੁੱਦਿਆਂ ਆਧਾਰ ਤੇ, ਕਿਉਂਕਿ ਜਿਹੜੇ ਮੁੱਦੇ ਰਹਿ ਗਏ ਆ ਹਰ ਇੱਕ ਭਾਈਚਾਰੇ ਦੇ ਮੁੱਦੇ ਲਾ ਤੇ ਆਪਾਂ ਲੜਦੇ ਵੀ ਹਾਂ।
ਲੈ ਕੇ ਅੱਜ ਤੱਕ ਕੋਈ ਜ਼ਿੰਮੇਵਾਰੀ ਨਹੀਂ ਸਮਝੀ ਮਹਾਰਾਜ। ਹੈਂ, ਉਹ ਜਾਣ ਦੋ।
ਸਾਡੇ ਭਰਾ ਜਸਪਾਲ ਮਸੀਹ ਆ ਜੋ ਅੱਜ ਇਲੈਕਸ਼ਨ ਤੇ ਖਲੋਤੇ ਆ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ। ਅਸੀਂ ਸਾਰਿਆਂ ਨੂੰ ਮੰਗ ਕਰਨੇ ਆ ਕਿ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਣ, ਕਿ ਅਸੀਂ ਵੀ ਵੱਧ ਤੋਂ ਵੱਧ ਜਿੰਨਾ ਸਾਡਾ ਸਹਿਯੋਗ ਹੋਏਗਾ ਆਪਣਾ ਜਿਹੜਾ ਰਿਸ਼ਤੇਦਾਰ ਜਾਂ ਯੂਥ ਆ ਸਾਡਾ ਫਰੰਟ ਫੈਡਰੇਸ਼ਨ ਦੇ ਜੋ ਮਸੀਹ ਭਾਈਚਾਰਾ ਕੋਈ ਹੋਰ ਕੋਈ ਆਪਣੇ ਭਾਈਚਾਰੇ ਦੇ ਆ, ਕਿ ਵੱਧ ਤੋਂ ਵੱਧ ਇਹਨਾਂ ਨੂੰ ਆਪਾਂ ਵੋਟਾਂ ਨੂੰ ਜਿਤਾਈਏ ਕਿ ਜੋ ਸਾਡੀ ਆਵਾਜ਼ ਹੈਗੀ ਆ ਉਹ ਲੋਕ ਸਭਾ ਦੇ ਵਿੱਚ ਗੂੰਜੇ, ਕਿਉਂਕਿ ਆਪਣਾ ਪੰਜਾਬ ਦੇ ਵਿੱਚ ਇੱਕ ਵੀ ਈਸਾਈ ਭਾਈਚਾਰੇ ਦਾ ਕੋਈ ਕ੍ਰਿਸਚਨ ਲੀਡਰ ਨਹੀਂ ਹੈਗਾ।
ਕੀ ਕਾਰਨ ਰਿਹਾ ਕਿ ਅੱਜ ਮਸੀਹ ਕਮਿਊਨਿਟੀ ਦੇ ਜੋ ਪ੍ਰਧਾਨ ਰਹੇ ਜਸਪਾਲ ਮਸੀਹ, ਜੋ ਕਿ ਬਤੌਰ ਚੇਅਰਮੈਨੀ ਵੀ ਕਰ ਚੁੱਕੇ ਨੇ, ਔਰ ਉਹ ਅੱਜ ਉਹਨਾਂ ਨੂੰ ਐਮਪੀ ਦੀ ਚੋਣ ਲੜਨੀ ਪੈ ਰਹੀ ਹੈ, ਕੀ ਰੀਜ਼ਨ ਰਿਹਾ ਹੈ
ਕਿਉਂਕਿ ਅਸੀਂ ਕਾਫੀ ਸਮਾਂ ਮੈਂ ਤੇ ਜਸਪਾਲ ਭਾਜੀ ਆਪਾਂ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਆਪਾਂ, ਕਿ ਸ਼੍ਰੋਮਣੀ ਅਕਾਲੀ ਦਲ 'ਚ ਵੀ ਸਾਡੀ ਇੱਕ ਇਹੀ ਆਵਾਜ਼ ਸੀ ਕਿ ਸਾਨੂੰ ਕਿ ਇੱਕ ਕ੍ਰਿਸਚਨ ਭਾਈਚਾਰੇ ਨੂੰ ਇੱਕ ਟਿਕਟ ਦਿੱਤੀ ਜਾਵੇ, ਪਰ ਸਾਡੀ ਆਵਾਜ਼ ਨੂੰ ਮੰਨਿਆ ਨਹੀਂ ਜਾਂਦਾ, ਦਰਕਿਨਾਰ ਕੀਤਾ ਜਾਂਦਾ ਵਾ।
ਜੀ?
ਸਾਨੂੰ ਬਸ ਵੋਟਾਂ ਤੇ ਹੀ ਇੱਕ ਇਸਤੇਮਾਲ ਕਰਦੇ ਆ, ਵੋਟਾਂ ਆ ਗਈਆਂ ਵਾ ਸਾਨੂੰ ਜੱਫੀਆਂ ਪਾ ਕੇ ਮਿਲਦੇ ਆ, ਹਰ ਇੱਕ ਸਾਡੀ ਮੰਗ ਮੰਨਣ ਨੂੰ ਪੂਰੇ ਤਿਆਰ ਹੋ ਜਾਂਦੇ ਆ। ਜਦੋਂ ਇਲੈਕਸ਼ਨ ਸਮਾਪਤ ਹੋ ਜਾਂਦੀ ਆ ਔਰ ਉਹ ਮਸੀਹ ਭਾਈਚਾਰੇ ਨੂੰ ਪੁੱਛਿਆ ਨਹੀਂ ਜਾਂਦਾ ਗਾ, ਲਤਾੜਿਆ ਜਾਂਦਾ ਵਾ, ਕਿਉਂਕਿ ਉਹਨਾਂ ਦੀ ਅਸੀਂ ਅੱਜ ਜਿੰਨੇ ਵੀ ਆ ਪਿਛਲੇ ਸਾਲਾਂ ਦੇ ਵਿੱਚ ਵੇਖੋ ਤੁਸੀਂ ਕਿ ਈਸਾਈ ਭਾਈਚਾਰੇ ਦੇ ਇੰਨਾ ਤਗੜਾ ਸੰਕਟ ਆਇਆ, ਕਿਸੇ ਵੀ ਸਰਕਾਰ ਦੇ ਬੰਦੇ ਨੇ ਇੱਕ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਗਾ,
ਗੱਡੀ ਸਟਾਰਟ ਕਰ, ਗੱਡੀ 'ਚ ਬਈਏ ਆਪਾਂ। ਆਇਓ ਗੱਡੀ 'ਚ ਬਈਏ ਪਾਸਟਰ ਜੀ, ਹੈਲੋ, ਗੱਡੀ 'ਚ ਬਈਏ, ਆ ਜਾਓ।
ਧੰਨਵਾਦ।
ਕਿਉਂਕਿ ਸਾਡੀ ਆਵਾਜ਼ ਜਿਹੜੀ ਸੀ ਆਵਾਜ਼ ਨੂੰ ਦਬਾਇਆ ਗਿਆ ਤੇ ਸਾਡੀ ਆਵਾਜ਼ ਨੂੰ ਦਬਾਉਂਦੇ ਜਾਂਦੇ। ਜੇ ਅੱਜ ਆਪਾਂ ਖੜੇ ਹੋਵਾਂਗੇ ਉਹਨਾਂ ਨੂੰ ਵੀ ਸੇ ਲੱਗੇਗਾ, ਉਹਨਾਂ ਨੂੰ ਪਤਾ ਲੱਗੇਗਾ ਕਿ ਮਸੀਹ ਭਾਈਚਾਰਾ ਅੱਜ ਜਾਗ ਪਿਆ ਵਾ, ਕਿਉਂਕਿ ਇਹਨਾਂ ਦੀ ਗੱਲਾਂ ਮੰਨਣੀਆਂ ਪੈਣੀਆਂ ਵਾ। ਤੇ ਜੇ ਅਸੀਂ ਅੱਜ ਇਕੱਠੇ ਨਹੀਂ ਹੋਵਾਂਗੇ ਆਪਾਂ ਤੇ ਅਸੀਂ ਫਿਰ ਕਦੀ ਇਕੱਠੇ ਨਹੀਂ ਹੋ ਸਕਦੇ ਆਪਾਂ।
ਗੱਲਬਾਤ ਕਰਨੀ ਚਾਹਾਂਗੇ ਕਿ ਜਿਵੇਂ ਕਿ ਅੱਜ ਬਹੁਤ ਲੰਬੇ ਸਮੇਂ ਤੋਂ ਮਸੀਹ ਭਾਈਚਾਰੇ ਦੀ ਕਮਿਊਨਿਟੀ ਦੀ ਆਵਾਜ਼ ਚੁੱਕਣ ਦੇ ਲਈ ਕੋਈ ਖੜਾ ਨਹੀਂ ਹੋਇਆ, ਅੱਜ ਪਹਿਲੀ ਵਾਰ ਪ੍ਰਧਾਨ ਜਸਪਾਲ ਮਸੀਹ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਐਮਪੀ ਦੀ ਚੋਣ ਲੜਨ ਜਾ ਰਹੇ ਨੇ। ਤੁਹਾਡੇ ਹਸਬੈਂਡ ਨੇ, ਕਿਵੇਂ ਦਾ ਸਾਥ ਹੈ ਤੁਹਾਡਾ ਔਰ ਕਿਵੇਂ ਵੇਖਦੇ ਹੋ ਇਸ ਗੱਲ ਨੂੰ?
ਸਾਡਾ ਬਹੁਤ ਜ਼ਿਆਦਾ ਸਾਥ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਸਮੇਂ 'ਚ ਜਿੱਤਣਗੇ ਔਰ ਜੋ ਅੱਜ ਤੱਕ ਕੰਮ ਨਹੀਂ ਹੋ ਸਕੇ ਔਰ ਮੇਰੇ ਪਤੀ ਜ਼ਰੂਰ ਕਰਨਗੇ। ਇਹ ਸਾਰੇ ਲੋਕਾਂ ਦਾ ਮਤਲਬ ਕੀ ਨਾਮ ਦੇ ਸਾਥ ਹੈ ਔਰ ਮੈਂ ਵਿਸ਼ਵਾਸ ਕਰਦੀ ਹਾਂ ਔਰ ਪ੍ਰਭੂ ਤੇ ਭਰੋਸਾ ਕਰਦੀ ਹਾਂ ਕਿ ਆਉਣ ਵਾਲੇ ਸਮੇਂ 'ਚ ਵੱਡੀ ਬਹੁਮਤ ਨਾਲ ਜਿੱਤਣਗੇ।
ਔਰ ਜਿੰਨੀ ਵੀ ਆਵਾਮ ਆ, ਜਿੰਨੀ ਵੀ ਜਨਤਾ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਸਾਰੇ ਮਤਲਬ ਸਪੋਰਟ ਕਰਨ ਤਾਂ ਕਿ ਆਉਣ ਵਾਲੇ ਸਮੇਂ 'ਚ ਭਾਰੀ ਬਹੁਮਤ ਨਾਲ ਜਿੱਤ ਸਕਣ।
ਧੰਨਵਾਦ ਜੀ। ਇਹ ਸਨ ਸਾਡੇ ਵਿੱਚ ਪ੍ਰਧਾਨ ਜਸਪਾਲ ਮਸੀਹ ਜੀ ਦੇ ਜੋ ਮਿਸਿਜ ਨੇ, ਉਹਨਾਂ ਦਾ ਵੀ ਇਹੀ ਕਹਿਣਾ ਆ ਕਿ ਪਹਿਲੀ ਵਾਰ ਜੋ ਐਮਪੀ ਦੀ ਚੋਣ ਲੜਨ ਜਾ ਰਹੇ ਨੇ ਔਰ ਉਹਨਾਂ ਦਾ ਇਹੀ ਕਹਿਣਾ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਪ੍ਰਧਾਨ ਜਸਪਾਲ ਮਸੀਹ ਨੂੰ ਕਾਮਯਾਬ ਕਰੋ। ਅੱਜ ਤੁਸੀਂ ਦੇਖ ਰਹੇ ਹੋ ਕਿ ਅੱਜ ਉਹ ਨਾਮਜ਼ਦਗੀ ਦੇ ਜੋ ਫਾਰਮ ਨੇ ਜੋ ਦਾਖਲ ਦੇ ਭਰਨ ਜਾ ਰਹੇ ਨੇ ਔਰ ਇਸ ਜਗ੍ਹਾ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਮਸੀਹ ਭਾਈਚਾਰੇ ਦਾ ਇਕੱਠ ਵੇਖ ਸਕਦੇ ਹੋ, ਭੈਣਾਂ ਦਾ ਇਕੱਠ ਵੇਖ ਸਕਦੇ ਹੋ ਔਰ ਗੱਡੀਆਂ ਦੇ ਕਾਫਲੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਸਾਥ ਦੇ ਨਾਲ ਸਾਰਿਆਂ ਦੇ ਨਾਲ ਮਿਲ ਕੇ ਅੱਜ ਉਹ ਡੀਸੀ ਦਫ਼ਤਰ ਦੇ ਵਿੱਚ ਕਚਹਿਰੀ ਚੌਂਕ ਦੇ ਵਿੱਚ ਪਹੁੰਚਣਗੇ ਔਰ ਉਸ ਜਗ੍ਹਾ ਦੇ ਉੱਤੇ ਜਾ ਕੇ ਉਹ ਆਪਣਾ ਨਾਮਜ਼ਦਗੀ ਦੇ ਫਾਰਮ ਜਿਹੜੇ ਆ ਉਹ ਭਰਨਗੇ। ਇਸ ਜਗ੍ਹਾ ਦੇ ਉੱਤੇ ਉਹਨਾਂ ਦਾ ਦਫ਼ਤਰ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿੱਥੇ ਦਫ਼ਤਰ ਲੋਕ ਨੱਚਦੇ ਹੋਏ, ਲੋਕ ਨੱਚ ਕੇ ਝੂਮ ਕੇ ਜਿਹੜਾ ਹੈ ਇਸ ਖੁਸ਼ੀ ਨੂੰ ਜ਼ਾਹਿਰ ਕਰਦੇ ਪਏ ਨੇ, ਨੱਚ ਕੇ ਇਸ ਖੁਸ਼ੀ ਦਾ ਆਨੰਦ ਮਨਾਇਆ ਜਾ ਰਿਹਾ ਹੈ।